ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ, ਅੰਮ੍ਰਿਤਸਰ ਸਾਹਿਬ, ਔਰ ਆਪਾਂ ਗੁਰਦੁਆਰਾ ਦੇ ਇਤਿਹਾਸ ਬਾਰੇ ਜਾਣਕਾਰੀ ਲੈਣ ਵਾਸਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਔਰ ਮੇਰੇ ਨਾਲ ਨੇ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਸਿੰਘ ਗੁਰਪ੍ਰੀਤ ਸਿੰਘ ਜੀ ਔਰ ਭਾਈ ਤਰਸੇਮ ਸਿੰਘ ਜੀ, ਆਪਣੇ ਨਾਲ ਗੁਰਦੁਆਰਾ ਦੇ ਗ੍ਰੰਥੀ ਸਾਹਿਬ ਜੀ ਆ, ਤੇ ਜੋ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ ਬਾਰੇ ਜਾਣਕਾਰੀ ਦੇਣਗੇ ਕਿ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ। ਸੰਖੇਪ ਇਤਿਹਾਸ ਆਪਾਂ ਇਹਨਾਂ ਕੋਲ ਜਾਣਕਾਰੀ ਲੈਂਦੇ ਹਾਂ। ਔਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਤਰਸੇਮ ਸਿੰਘ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਇੱਥੋਂ ਤੱਕ ਕਿਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਦੀ ਕੀ ਮਰਿਆਦਾ ਕੀ ਹੈ, ਕਿਸ ਤਰ੍ਹਾਂ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇਤਿਹਾਸ ਆ ਜੋ ਗੁਰਦੁਆਰਾ ਸਾਹਿਬ ਦਾ, ਤੇ ਸੰਗਤਾਂ ਨੂੰ ਇਹ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ ਗੁਰਦੁਆਰਾ ਸਾਹਿਬ ਬਾਰੇ।
ਸਭ ਤੋਂ ਪਹਿਲਾਂ ਤਾਂ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਹੈ ਜਿਹੜਾ ਇੱਥੇ ਪਹੁੰਚੇ ਹਨ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਅੱਜ ਇਹ ਪਵਿੱਤਰ ਪਾਵਨ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਸ ਦੇ ਨਾਲ ਦੋ ਇਤਿਹਾਸ ਜੁੜਦੇ ਹਨ। ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਦੇ ਸਾਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਦੋਂ ਮੁਗਲਾਂ ਦੇ ਨਾਲ ਸ਼ਾਹੀ ਬਾਜ ਤੋਂ ਜੰਗ ਹੋਈ ਹੈ, ਉਦੋਂ ਦਾ ਇਤਿਹਾਸ ਹੈ। ਸੰਗਤਾਂ ਨੇ, ਉਦੋਂ ਦਾ ਇਤਿਹਾਸ ਹੈ, ਸ਼ਾਹੀ ਬਾਜ ਤੋਂ ਗੱਲ ਚੱਲੀ ਹੈ। ਮੁਗਲਾਂ ਨੇ ਸ਼ਾਹੀ ਬਾਜ ਛੱਡਿਆ ਸੀ ਤੇ ਗੁਰੂ ਦੇ ਸਿੰਘਾਂ ਨੇ ਪਕੜਿਆ ਤੇ ਸ਼ਾਹੀ ਬਾਜ ਮੁਗਲ ਲੈਣ ਆਏ ਨੇ ਤੇ ਗੁਰੂ ਦੇ ਸਿੰਘਾਂ ਨੇ ਦਿੱਤਾ ਨਹੀਂ। ਕਹਿੰਦੇ ਕਿ ਜਿੰਨਾ ਕਰਾਮ ਗੁਰੂ ਜਿਹੜੀ ਚੀਜ਼ ਸਿੰਘ ਪਹਿਲ ਲੈਂਦੇ ਨੇ, ਉਹ ਦਿੰਦੇ ਨਹੀਂ। ਤੇ ਇੱਥੋਂ ਦਾ ਇਤਿਹਾਸ ਇਹ ਹੈ। ਫਿਰ ਉਹਨਾਂ ਆਪਣੇ ਰਾਜੇ ਨੂੰ ਜਾ ਕੇ, ਲਾਹੌਰ ਜਾ ਕੇ ਵਧਾ ਚੜ੍ਹਾ ਕੇ ਗੱਲ ਦੱਸੀ ਆ ਕਿ ਅੱਜ ਇਹਨਾਂ ਬਾਜ ਨੂੰ ਹੱਥ ਪਾਇਆ, ਕੱਲ੍ਹ ਆਪਣੇ ਤਾਜ ਨੂੰ ਹੱਥ ਪਾਉਣਗੇ। ਤੇ ਉਹ ਆਪਣੀ 50,000 ਫੌਜ ਲੈ ਕੇ ਤੇ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ। ਜਿਹੜੀ ਇੱਥੋਂ ਦੇ ਜੰਗ ਹੋਈ, ਲੋਹਗੜ੍ਹ ਤੋਂ ਚੱਲ ਕੇ ਤੇ ਇੱਥੇ ਸਮਾਪਤੀ ਹੋਈ ਹੈ। ਤੇ ਗੁਰੂ ਸਾਹਿਬ ਦੇ ਇੱਥੇ 13 ਸਿੰਘ ਸ਼ਹੀਦ ਹੋਏ ਹਨ, ਜਿਨ੍ਹਾਂ ਦਾ ਸੰਸਕਾਰ ਇਸ ਪਾਵਨ ਪਵਿੱਤਰ ਥਾਂ ਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ, ਉੱਥੇ ਕੀਤਾ ਹੈ। ਜਿਨ੍ਹਾਂ ਤੇ 13 ਸਿੰਘਾਂ ਦੀ ਯਾਦ ਦੇ ਵਿੱਚ ਇੱਥੇ ਮੇਲਾ ਜੇਠ ਦੀ ਪੁੰਨਿਆ ਤੋਂ ਅਗਲੇ ਦਿਨ ਲੱਗਦਾ ਹੈ। ਤੇ ਇੱਥੇ ਦੂਸਰਾ ਇਤਿਹਾਸ ਮਾਤਾ ਸੁਲੱਖਣੀ ਜੀ ਨੂੰ ਇੱਥੇ ਜਿਹੜੀ ਚੱਬੇ ਪਿੰਡ ਦੀ ਹੋਈ ਹੈ, ਉਹਦਾ ਪੁੱਤਰ ਕੋਈ ਨਹੀਂ ਸੀ। ਇੱਥੇ ਮਾਤਾ ਸੁਲੱਖਣੀ ਜੀ ਨੂੰ ਸੱਤਾਂ ਪੁੱਤਰਾਂ ਦਾ ਵਰ ਦਿੱਤਾ, ਉਹ ਇੱਕ ਪੁੱਤਰ ਲੈਣ ਆਈ ਸੀ ਤੇ ਉਹਨਾਂ ਆਖਿਆ ਕਿ ਪਹਿਲਾਂ ਗੁਰੂ ਸਾਹਿਬ ਕੋਲ ਆਈ ਹੈ ਤੇ ਕਹਿੰਦੀ ਕਿ ਮਹਾਰਾਜ, ਮੈਨੂੰ ਪੁੱਤਰ ਬਖਸ਼ੋ। ਉਹਨਾਂ ਆਖਿਆ ਕਿ ਤੇਰੇ ਕਰਮਾਂ 'ਚ ਨਹੀਂ ਲਿਖਿਆ। ਫਿਰ ਵਾਪਸ ਚਲੇ ਗਈ ਆ ਤੇ ਭਾਈ ਗੁਰਦਾਸ ਜੀ ਨੂੰ ਰਾਹ 'ਚ ਮਿਲੇ ਨੇ ਤੇ ਕਹਿੰਦੇ ਕਿ ਗੁਰੂ ਸਾਹਿਬ ਤੋਂ ਲੋਕੀ ਤੇ ਖੁਸ਼ੀਆਂ ਲੈ ਕੇ ਆਉਂਦੇ ਨੇ ਤੇ ਤੁਸੀਂ ਨਾਰਾਜ਼ ਆ ਗਏ ਜੇ। ਤੇ ਬੀਬੀ ਫੇਰ ਗਈ ਆ ਤੇ ਮਹਾਰਾਜ ਨੇ, ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਵਿਧੀ ਦੱਸੀ ਆ। ਜਿਸ ਵੇਲੇ ਵਿਧੀ ਦੱਸੀ ਆ ਤੇ ਉਸੇ ਵਿਧੀ ਦੇ ਮੁਤਾਬਕ ਉਹ ਗੁਰੂ ਸਾਹਿਬ ਕੋਲ ਗਏ ਨੇ। ਤੇ ਜਦ ਗਏ ਨੇ ਤੇ ਕਹਿੰਦੀ ਕਿ ਮਹਾਰਾਜ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਅੱਗੋਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਹਾਨੂੰ ਤੇ ਆਖਿਆ ਸੀ ਵੀ ਤੁਹਾਡੇ ਕਰਮਾਂ 'ਚ ਲਿਖਿਆ। ਤੇ ਗੁਰੂ ਸਾਹਿਬ ਨੇ ਅੱਗੋਂ ਆਖਿਆ, ਗੁਰੂ ਸਾਹਿਬ ਨੂੰ ਆਖਿਆ, ਮਾਤਾ ਸੁਲੱਖਣੀ ਜੀ ਕਹਿਣ ਲੱਗੀ ਕਿ ਮਹਾਰਾਜ, ਲਿਖਣਾ ਕਿੰਨਾ ਸੀ, ਤੁਸੀਂ ਲਿਖਣ ਵਾਲੇ ਹੋ, ਇੱਥੇ ਲਿਖਣ ਵਾਲੇ ਵੀ ਤੁਸੀਂ ਤੇ ਉੱਥੇ ਲਿਖਣ ਵਾਲੇ ਵੀ ਤੁਸੀਂ। ਜੇ ਉੱਥੇ ਲਿਖਣਾ ਭੁੱਲ ਗਏ ਜੇ ਤੇ ਇੱਥੇ ਲਿਖ ਦਿਓ, ਉੱਥੇ ਲਿਖਣ ਵਾਲੇ ਵੀ ਤੁਸੀਂ ਤੇ ਇੱਥੇ ਲਿਖਣ ਵਾਲੇ ਵੀ ਤੁਸੀਂ। ਤੇ ਮਾਤਾ ਸੁਲੱਖਣੀ ਨੂੰ 52 ਸਾਲ ਦੀ ਉਮਰ ਦੇ ਵਿੱਚ ਸੱਤਾਂ ਪੁੱਤਰਾਂ ਦੀ ਦਾਤ ਪ੍ਰਾਪਤ ਹੋਈ ਆ। ਤੇ ਅੱਜ ਵੀ ਲੋਕ, ਸੰਗਤਾਂ ਆਉਂਦੀਆਂ ਨੇ, ਸ਼ਰਧਾ ਮੁਤਾਬਕ ਆਉਂਦੀਆਂ ਨੇ ਤੇ ਅਰਦਾਸਾਂ ਬੇਨਤੀਆਂ ਕਰਾਉਂਦੀਆਂ ਨੇ। ਲੋਕੀ ਆਣ ਕੇ ਅਰਦਾਸਾਂ ਬੇਨਤੀਆਂ ਨੇ ਕਰਦੇ, ਸਤਿਗੁਰ ਜੀ ਕਿਰਪਾ ਕਰਦੇ ਹਨ, ਉਹਨਾਂ ਦੇ ਜੋ ਭਾਵਨਾਵਾਂ ਲੈ ਕੇ ਆਉਂਦੇ ਹਨ, ਸੰਪੂਰਨ ਕਰਦੇ ਹਨ। ਇੱਥੋਂ ਦਾ ਇਤਿਹਾਸ ਇਹ ਹੈ, ਜੇਠ ਦੀ ਪੁੰਨਿਆ ਤੋਂ ਅਗਲੇ ਦਿਨ ਮੇਲਾ ਬਹੁਤ ਭਾਰੀ ਲੱਗਦਾ ਹੈ। ਸੋ ਇਹਨੂੰ ਇੱਥੋਂ ਦਾ ਇੰਨਾ ਇਤਿਹਾਸ ਹੈ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਦੇ। ਹਰਜੋਤ ਜੀ, ਆਓ ਆਪਾਂ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਦੇ।
ਹਾਂਜੀ।
ਤਾਬੇ ਦੇ। ਇਹ ਵੀ ਆਪਾਂ ਕਰ ਰਹੇ ਹਾਂ ਦਰਸ਼ਨ। ਤੇ ਮਹਾਰਾਜ ਦੀ ਪਾਲਕੀ ਸਾਹਿਬ ਬਿਰਾਜਮਾਨ ਨੇ, ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੀ ਸੁਸ਼ੋਭਿਤ ਨੇ।
ਮੈਂ ਤੁਹਾਨੂੰ ਭੇਜ ਦੂੰਗਾ।
85286।
ਲੰਗਰ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਜੀ ਦਾ ਜੀ। ਲੰਗਰ ਚੱਲ ਰਹੇ ਨੇ, ਗੁਰੂ ਕੇ ਅਟੁੱਟ ਲੰਗਰ ਚੱਲ ਰਹੇ ਨੇ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਜੀ। ਸਰੋਵਰ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਜੀ, ਸੰਗਤਾਂ ਇਸ਼ਨਾਨ ਕਰ ਰਹੀਆਂ ਜੀ। ਗੁਰਦੁਆਰਾ ਸੰਗਰਾਣਾ ਸਾਹਿਬ ਜੀ ਦਾ ਹੁਕਮਨਾਮਾ ਜੋ ਫਰਮਾਨ ਆਇਆ ਸੀ ਅੱਜ ਦਾ ਸਵੇਰ ਦਾ, ਉਹ ਤੁਹਾਨੂੰ ਗੁਰਜੋਤ ਸਿੰਘ ਜੀ ਤੁਹਾਡੇ ਨਾਲ ਸੁਣਾਉਣ ਲੱਗੇ। ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਹੁਕਮਨਾਮਾ ਜੀ ਦੇ ਦਰਸ਼ਨ ਕਰਕੇ ਤੁਹਾਨੂੰ ਸੁਣਾਉਣ ਲੱਗੇ ਦਰਸ਼ਨ ਜੀ। ਹਾਂਜੀ।
ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੋ ਘੜ ਸੋ ਜਾਣੀ।
ਤਿਨਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਤਿਨਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਮੈਂ ਤੁਹਾਨੂੰ ਦੋ ਨਿਸ਼ਾਨ ਸਾਹਿਬ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਵੀ ਇਹ ਗੁਰਦੁਆਰਾ ਸਾਹਿਬ ਜੋ ਨਿਸ਼ਾਨ ਸਾਹਿਬ ਲੱਗੇ ਆ, ਜਿਸ ਵੀ ਗੁਰਦੁਆਰਾ ਸਾਹਿਬ ਦੋ ਨਿਸ਼ਾਨ ਸਾਹਿਬ ਲੱਗੇ ਹੋਣ, ਉੱਥੋਂ ਤੁਸੀਂ ਇਹ ਯਾਦ ਰੱਖ ਲਓ ਵੀ ਇਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦਾ ਮਤਲਬ ਕੀ ਆ, ਵੀ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਦੁਆਰਾ, ਉਹਨਾਂ ਦੇ ਚਰਨ ਛੋਹ ਪ੍ਰਾਪਤ ਆ। ਔਰ ਇੱਕ ਮੀਰੀ ਦਾ, ਇੱਕ ਪੀਰੀ ਦਾ, ਇਸ ਕਰਕੇ ਦੋ ਨਿਸ਼ਾਨ ਸਾਹਿਬ ਜਿਹੜੇ ਆ ਗੁਰਦੁਆਰਾ ਸਾਹਿਬ ਵਿੱਚ ਲੱਗੇ ਹੁੰਦੇ ਆ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਦੋ ਨਿਸ਼ਾਨ ਸਾਹਿਬ, ਕਈ ਸੰਗਤਾਂ ਨੂੰ ਨਹੀਂ ਪਤਾ ਹੁੰਦਾ ਉਹਦਾ ਇਤਿਹਾਸ ਕੀ ਹੈ, ਦੋ ਨਿਸ਼ਾਨ ਸਾਹਿਬ ਕਿਉਂ ਲੱਗੇ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਾਤਸ਼ਾਹ, ਛੇਵੀਂ ਪਾਤਸ਼ਾਹ ਜੀ ਦਾ ਇਹ ਸਪੈਸ਼ਲ ਨਿਸ਼ਾਨ ਆ ਵੀ ਇਹ ਜਿੱਥੇ ਵੀ ਉਹ ਗਏ ਆ, ਉੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੋਣਗੇ ਔਰ ਇੱਕ ਮੀਰੀ ਦਾ, ਇੱਕ ਪੀਰੀ ਦਾ ਨਿਸ਼ਾਨ ਸਾਹਿਬ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਇਹ ਸੀ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਜੀ ਦੇ ਅੱਜ ਤੁਹਾਨੂੰ ਦਰਸ਼ਨ ਕਰਵਾਏ ਆ ਔਰ ਆਸ ਕਰਦਾ ਵਾਂ ਵੀ ਤੁਹਾਨੂੰ ਇਤਿਹਾਸ ਬਾਰੇ ਵੀ ਜਾਣਕਾਰੀ ਮਿਲੀ ਹੋਵੇਗੀ ਸੰਗਰਾਣਾ ਸਾਹਿਬ ਜੀ ਦੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਵਾ ਔਰ ਸੰਗਰਾਣਾ ਸਾਹਿਬ ਹੈ ਬਿਲਕੁਲ ਚਾਟੀਵਿੰਡ ਪਿੰਡ ਤੋਂ ਅਗਾੜੀ, ਲਾਈਨਾਂ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਆ। ਤੁਸੀਂ ਵੀ ਦਰਸ਼ਨ ਕਰਨ ਆਓ, ਖੁੱਲ੍ਹੇ ਦਰਸ਼ਨ ਕਰੋ ਆ ਕੇ ਔਰ ਇਤਿਹਾਸ ਬਾਰੇ ਹੋਰ ਵੀ ਜਾਣਕਾਰੀ ਲਓ। ਔਰ ਆਸ ਕਰਦਾ ਵੀ ਅੱਜ ਦੀ ਜਿਹੜੀ ਵੀਡੀਓ ਬਣਾਈ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਬਹੁਤ ਅੱਛੀ ਲੱਗੀ ਹੋਏਗੀ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।